ਪੰਜਾਬ ਦੇ ਲਈ ਅੱਜ ਦੂਹਰੀ ਖੁਸ਼ੀ ਦੀ ਖਬਰ ਹੈ। ਇੱਕ ਪਾਸੇ ਪੰਜਾਬ ਨੇ ਅੱਜ ਆਈਪੀਐਲ ਫਾਈਨਲ ਜਿੱਤ ਲਿਆ ਹੈ ਤੇ ਦੂਸਰੇ ਪਾਸੇ ਪੰਜਾਬੀਆਂ ਦਾ ਇੱਕ ਹੋਰ ਕੰਮ ਦੇ ਵਿੱਚ ਸਿਰ ਉੱਚਾ ਹੋ ਗਿਆ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਬਹੁਤ ਪਲੇਅਰ ਆ ਜਿਨ੍ਹਾਂ ਨੇ ਭਾਰਤੀ ਟੀਮ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਏ ਤੇ ਬਹੁਤ ਵਧੀਆ ਵਧੀਆ ਮੁਕਾਮ ਹਾਸਲ ਕੀਤੇ, ਚਾਹੇ ਯੁਵਰਾਜ ਸਿੰਘ ਹੋਵੇ, ਚਾਹੇ ਉਸ ਤੋਂ ਪਹਿਲਾਂ ਕਪਿਲ ਦੇਵ ਤੇ ਹੋਰ ਬਹੁਤ ਸਾਰੇ ਖਿਡਾਰੀ, ਨਵਜੋਤ ਸਿੰਘ ਸਿੱਧੂ, ਹਰਭਜਨ ਸਿੰਘ। ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਪੰਜਾਬ ਦੀ ਮਾਲਕਣ, ਜਿਸ ਨੇ ਕਰੋੜਾਂ ਰੁਪਇਆਂ ਦੇ ਵਿੱਚ ਭਾਰਤੀ ਖਿਡਾਰੀਆਂ ਨੂੰ ਖਰੀਦਿਆ ਸੀ, ਅੱਜ ਜਦੋਂ ਉਸ ਦਾ ਆਈਪੀਐਲ ਜਿੱਤਣ ਦਾ ਸੁਪਨਾ ਪੂਰਾ ਹੋਇਆ ਤੇ ਉਹ ਵੀ ਪੰਜਾਬ ਦੇ ਗੱਭਰੂ ਅਰਸ਼ਦੀਪ ਸਿੰਘ ਵੱਲੋਂ ਸੁਪਨਾ ਪੂਰਾ ਕੀਤਾ ਗਿਆ। ਉਸ ਤੋਂ ਬਾਅਦ ਉਸਨੇ ਆਪਣੇ ਆਪ ਤੇ ਕੰਟਰੋਲ ਨਾ ਰੱਖਿਆ ਤੇ ਸਾਰਿਆਂ ਦੇ ਸਾਹਮਣੇ ਜਾ ਕੇ ਅੱਜ ਪੰਜਾਬ ਦੇ ਬੱਬਰ ਸ਼ੇਰ ਅਰਸ਼ਦੀਪ ਸਿੰਘ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰ ਦਿੱਤਾ punjabkings laban ਦੀ ਮਾਲਕਨ preityzinta ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਬਹੁਤ ਚਿਰ ਹੋ ਗਿਆ ਸੀ ਆਈਪੀਐਲ ਮੈਚ ਨਹੀਂ ਜਿੱਤ ਸਕਿਆ ਸੀ ਪੰਜਾਬ, ਪਰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਖਿਡਾਰੀਆਂ ਨੇ ਪ੍ਰਦਰਸ਼ਨ ਕੀਤਾ ਸੀ, ਖਾਸ ਕਰਕੇ ਅਰਸ਼ਦੀਪ ਸਿੰਘ ਤੇ ਪੰਜਾਬ ਦੇ ਕੈਪਟਨ ਸ਼੍ਰੇਯਸ ਅਈਅਰ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ ਸੀ। ਹੋਰ ਵੀ ਖਿਡਾਰੀਆਂ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਵੀਡੀਓ ਕਲਿੱਪ ਵਿਖਾਉਣੇ ਆ ਕਿਸ ਤਰੀਕੇ ਦੇ ਨਾਲ ਸਾਰਿਆਂ ਦੇ ਸਾਹਮਣੇ ਸਟਾਫ ਦੇ ਵਿੱਚ, ਜਦੋਂ ਪੂਰਾ ਭਾਰਤ ਆਈਪੀਐਲ ਮੈਚ ਵੇਖ ਰਿਹਾ ਸੀ, ਪੂਰੀ ਦੁਨੀਆ ਦੇ ਕੈਮਰੇ ਪੰਜਾਬ ਦੇ ਇਸ ਖਿਡਾਰੀ ਦੇ ਉੱਤੇ ਗੱਡੇ ਹੋਏ ਸੀ। ਉਸ ਸਮੇਂ preityzinta ਗਰਾਊਂਡ ਦੇ ਵਿੱਚ ਜਾਂਦੀ ਹੈ ਤੇ ਜਾ ਕੇ ਅਰਸ਼ਦੀਪ ਸਿੰਘ ਦੇ ਨਾਲ ਗੱਲਬਾਤ ਕਰਦੀ ਹੈ। ਉਸ ਤੋਂ ਬਾਅਦ ਉਸ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰ ਦਿੰਦੀ ਹੈ। ਬਹੁਤ ਵੱਡੀ ਖਬਰ ਹੈ ਕਿਉਂਕਿ ਜਿਸ ਟੀਮ ਦੇ ਵਿੱਚ ਅਰਸ਼ਦੀਪ ਸਿੰਘ ਖੇਡਦਾ ਸੀ, ਉਸੇ ਟੀਮ ਦੀ ਮਾਲਕਨ preityzinta ਉਸ ਦੇ ਨਾਲ ਇਸ ਤਰੀਕੇ ਦੇ ਨਾਲ ਗੱਲਬਾਤ ਕਰਕੇ ਐਡਾ ਵੱਡਾ ਉਸ ਨੂੰ ਸਰਪ੍ਰਾਈਜ਼ ਦਿੰਦੀ ਹੈ। ਸਭ ਤੋਂ ਵੱਡਾ ਸਰਪ੍ਰਾਈਜ਼ ਹੈ ਅਰਸ਼ਦੀਪ ਸਿੰਘ ਲਈ, ਇੱਕ ਸਰਦਾਰ ਲਈ, ਖਾਸ ਕਰਕੇ ਪੰਜਾਬੀਆਂ ਲਈ, ਕਿਉਂਕਿ ਬੜੀ ਬੇ ਜਿਹੜੀ ਬੇਸਬਰੀ ਦੇ ਨਾਲ ਜਿੱਤ ਨੂੰ ਉਡੀਕ ਰਹੇ ਸੀ ਪੰਜਾਬ ਦੇ ਲੋਕ ਤੇ ਅੱਜ ਉਹਨਾਂ ਦਾ ਦਿਲ ਖੁਸ਼ ਹੋ ਗਿਆ ਹੈ ਜਦੋਂ preityzinta ਵੱਲੋਂ ਐਡਾ ਵੱਡਾ ਸਟੈਂਡ ਲਿਆ ਗਿਆ। ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦਿਓ।